ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਤੁਹਾਡੇ ਵਾਸਤੇ ਤੋਹਫਾ ਹੀ ਲੈ ਕੇ ਆਂਦਾ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਪ੍ਰੀਤ ਸਿੰਘ ਆ, ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਪਹਿਲਾ, ਚਾਰ ਦੰਦ।
ਮੂੰਹ ਤੋਂ ਚਾਰ ਦੰਦ, ਬੱਚਾ ਹੀ ਹੈ।
ਹੂੰ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ ਅੱਜ ਅੱਠਵਾਂ ਕੁ ਦਿਨ ਆ ਬਾਈ।
ਬੱਚਾ ਕੀ ਹੈ ਜੀ?
ਕੱਟੀ ਆ ਮਗਰ ਬਾਈ, ਜੈਡ ਬਲੈਕ ਹੀ ਆ ਬਾਈ, ਜੈਡ ਬਲੈਕ ਹੀ ਕੱਟੀ ਆ।
ਹੂੰ, ਜੈਡ ਬਲੈਕ ਹੀ ਕੱਟੀ ਹੈ, ਵਾਲ ਇੱਕ ਵੀ ਨਹੀਂ ਚਿੱਟਾ। ਇੱਧਰਲੀ ਹੈ ਕਿ ਉੱਧਰਲੀ ਹੈ ਬਾਈ ਇਹ?
ਇਹ ਯਾਰ ਲੋਕੀ ਯਕੀਨ ਨਹੀਂ ਮੰਨਦੇ ਵਪਾਰੀਆਂ ਦੇ, ਕਹਿੰਦਾ ਹਰੇਕ ਕਹਿੰਦਾ ਹਰਿਆਣੇ ਦੀ ਆ।
ਹੂੰ ਹੂੰ
ਮੈਂ ਤਾਂ ਉੱਧਰਲੀ ਆ, ਕੋਈ ਇੱਧਰਲੀ ਮੰਨ ਕੇ ਲੈ ਲਿਆ, ਆਪਾਂ ਇਹਨਾਂ ਦਾ ਲਈਆਂ ਹੁੰਦੀਆਂ ਬਾਈ।
ਹੂੰ ਸਿੰਗ ਸੁੰਗ ਬਹੁਤ ਗੋਲ ਆ ਹਨਾ।
ਹਾਂ, ਚੰਗੀ ਸੁੰਗੀ ਸਾਫ ਜੇਰ ਦੀ ਸਾਫ ਆ ਬਾਈ, ਭਾਰ ਪਿੱਛੇ ਦੀ ਗਾਰੰਟੀ ਆ।
ਕੁਆਲਿਟੀ ਚੈੱਕ, ਜੇਰ ਦੀ ਸਾਫ ਆ ਬਾਈ? ਠੀਕ ਆ। ਹੁਣ ਕਿੰਨਾ ਦੁੱਧ ਤਿਆਰ ਆ ਜੀ?
ਇਹ ਦਸ ਕਿਲੋ ਆ ਬਾਈ।
ਚਵਾਈ ਕਰਾ ਦਾਂਗੇ ਜੀ?
ਚਵਾਈ ਕਰਾਵਾਂਗੇ ਬਾਈ, ਐਵੇਂ ਵੱਧ ਨਹੀਂ ਕਹਿਣਾ ਕਿਉਂਕਿ ਬਾਅਦ ਚੋਂ ਮੰਨ ਕੇ ਚੱਲ ਨਿਕਲੇ ਹੋਰ, ਉਹ ਗੱਲ 'ਚ ਫਾਇਦਾ ਨਹੀਂ।
ਹੂੰ, ਇੱਥੋਂ ਗੇੜਾ ਵੱਜੇ ਕਿਸੇ ਦਾ, ਉਹਦਾ ਕੋਈ ਫਾਇਦਾ ਨਹੀਂ।
ਹਾਂ
ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਛਾਂ ਦੇ ਭੋਰਾ ਵੀ ਨਹੀਂ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾਈ ਦੀ ਗੱਲ ਸਹੀ ਆ, ਬਾਈ ਕਹਿੰਦਾ ਆਪਾਂ ਦਸ ਕਿਲੋ ਕਿਹਾ, ਇੱਥੇ ਕੋਈ ਵੀਰ ਚੱਲ ਕੇ ਆ ਜੇ, ਇੱਥੇ ਨਿਕਲੇ ਵੱਧ ਤੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ, ਫਿਟਨੈਸ ਵਾਲਾ।
ਚੱਲ
ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ। ਚੰਗੀ ਆ ਝੋਟੀ, ਸ਼ਕੀਨ ਝੋਟੀ ਆਪਾਂ ਕਹਿ ਸਕਦੇ, ਤੇ ਜਿੰਨੀ ਚੰਗੀ ਆਪ ਆ ਤੇ ਓਨਾ ਚੰਗਾ ਹੀ ਮਗਰ ਇਹਦੇ ਬੱਚਾ ਆ ਜਾਂਦਾ। ਬੱਚਾ ਫੀਮੇਲ ਆ ਜਾਂਦਾ ਜੀ, ਕੱਟੀ ਆ ਜਾਂਦੀ ਆ। ਬਾਕੀ ਠੰਡੀ ਮਿੱਠੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਭਾਰ ਪਿੱਛੇ ਦੀ ਗਾਰੰਟੀ ਆ ਜੀ?
ਉਹ ਬਾਈ ਗਾਰੰਟੀ ਆਪਣੀ।
ਤੇ ਜਾਇਜ਼ ਜੀ ਡਿਮਾਂਡ ਜਿਹੜਾ ਲੈਣਾ ਹੀ ਆ ਜੀ?
ਬਾਈ ਇੱਕ ਛੱਬੀ ਦੇ ਦਾਂਗੇ ਬਾਈ, ਕਰ ਦਾਂਗੇ ਬਾਈ।
ਹੋ ਜੂ ਮਾਨ ਤਾਨ ਜੀ? ਠੀਕ ਹੈ ਜੀ।
ਮੁੱਲ ਜਾਇਜ਼ ਆ ਬਾਈ, ਅਗਲਾ ਕਹਿੰਦਾ ਦੁੱਧ ਥੋੜਾ ਹੋਣਾ ਮੁੱਲ, ਜੇ ਬਾਈ ਦੁੱਧ ਬਾਹਲੇ ਲੈਣੀ ਫਿਰ ਤੈਨੂੰ ਪਤਾ ਮੁੱਲ ਉੱਥੇ ਜਾ ਕੇ ਖੜਦੀ ਆ ਸੂਈ।
ਹੂੰ, ਉਹਦਾ ਚਲੋ ਆਪਦਾ ਬਜਟ ਆ।
ਹੁਣ ਵੀਡੀਓ 'ਚ ਵੀਡੀਓ 'ਚ ਅਗਲਾ ਵੇਖ ਕੇ ਕਹਿੰਦਾ ਬਾਈ ਦੁੱਧ ਦੁੱਧ ਬਾਈ ਜਿੰਨਾ ਹੈਗਾ ਉਨਾ ਹੀ ਦੱਸਾਂਗੇ, ਵੱਧ ਦੱਸ ਕੇ ਐਵੇਂ ਮੰਨ ਕੇ।
ਹੂੰ, ਕਹਿਣ ਨੂੰ ਆਪਾਂ ਹੁਣ ਪੰਦਰਾਂ ਕਹਿ ਦਿੱਗੇ ਤੇ ਫੇਰ ਅਗਲਾ ਕਹੂਗਾ ਮੁੱਲ ਇਹਨਾਂ ਨੇ ਘੱਟ ਪਾਇਆ।
ਹਾਂ ਹਾਂ ਬਾਕੀ ਬਾਈ ਲੋਕਾਂ ਨੂੰ ਪਤਾ ਹੀ ਆ, ਵੀਡੀਓ 'ਚ ਵੇਖਦੇ ਹੀ ਅਗਲਾ, ਐਂ ਤਾਂ ਹੈ ਨਹੀਂ ਪਹਿਲੀ ਵੀਡੀਓ ਵੇਖ ਕੇ ਮੈਂ ਲੈਂਦਾ, ਅਗਲਾ ਦੋ ਚਾਰ ਵੀਡੀਓ ਵੇਖ ਕੇ ਲੈਂਦਾ। ਪਰ ਮੁੱਲ ਬਾਈ ਜਾਇਜ਼ ਹੀ ਆ, ਝੋਟੀ ਚੰਗੀ ਆ, ਇੰਨਾ ਤਾਂ ਲੋਕ ਆਮ ਹੀ ਮੰਗੀ ਜਾਂਦੇ ਬਾਈ।
ਹੂੰ ਹੂੰ, ਝੋਟੀ ਬਹੁਤ ਸਹੀ ਗੱਲ ਆ ਜੀ।
ਹਾਂ, ਬਾਕੀ ਸ਼ਾਹ ਕਾਲੀ ਪਈ ਆ, ਚਾਰੇ ਪਾਸੇ ਪੈ ਨਹੀਂ, ਕੋਈ ਛੋਟੀ ਨਹੀਂ, ਮੋਢੇ ਤੱਕ ਹੁੰਦੀ ਆ ਬਾਈ, ਫੁੱਲ ਵੱਡੀ ਮੈਂ।
ਠੀਕ ਆ ਹੂੰ, ਸਹੀ ਬੱਚਾ ਹੀ ਆ ਜੇ।
ਹਾਂ ਬਾਕੀ
ਤੇ ਇੱਕ ਲੱਖ ਤੇ ਛੱਬੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ।
ਹਾਂ ਬਾਕੀ ਵੇਖ ਬਾਈ, ਇੱਥੋਂ ਦੇਖ ਡਿਜ਼ਾਈਨ ਕਿੰਨਾ ਚੰਗਾ ਲੱਗਾ ਮੈਂ।
ਹੂੰ, ਫਿਟਨੈਸ ਵਾਲਾ ਹਵਾਨਾ ਪੂਰਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।